ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ ਜੀ। ਯੂਟਿਊਬ ਫੈਮਿਲੀ ਦਾ ਸਾਰੇ ਠੀਕ ਠਾਕ ਹੋ ਦਿਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਗਿਆਰਾਂ ਵਜੇ ਦਾ ਹੋ ਗਿਆ ਟਾਈਮ ਤੇ ਤਰੀਕ ਅੱਜ ਹੋ ਗਈ ਇੱਕੀ ਸਤੰਬਰ ਤੇ ਦਿਨ ਹੋ ਗਿਆ ਅੱਜ ਐਤਵਾਰ। ਤੇ ਦਿਨ ਐਤਵਾਰ ਹੋ ਗਿਆ ਤੇ ਮੇਰੀਆਂ ਬੀਬੀਆਂ ਭੈਣਾਂ ਦੇ ਕੰਮ ਉਨੇ ਹੀ ਆ, ਭਾਵੇਂ ਛੁੱਟੀ ਹੋਵੇ ਚਾਹੇ ਨਾ ਹੋਵੇ। ਤੇ ਕੰਮ ਆਪਾਂ ਨੂੰ ਡੇਲੀ ਰੂਟੀਨ ਜਿਹੜੀ ਹੁੰਦੀ ਆ, ਸਵੇਰੇ ਉੱਠ ਕੇ ਹਨਾ ਤੇ ਵਾਹਿਗੁਰੂ ਦਾ ਨਾਂ ਲੈਣਾ, ਚਾਹ ਪਾਣੀ ਪੀਣਾ, ਹੋਰ ਪਸ਼ੂਆਂ ਦਾ ਧਾਰ ਟੋਕਾ ਤੇ ਔਰ ਪੱਠੇ, ਫਿਰ ਚਾਹ ਪਾਣੀ, ਫਿਰ ਘਰ ਦਾ ਰੋਟੀ ਪਾਣੀ ਹੈ ਨਾ। ਤੇ ਚਲੋ ਡੇਲੀ ਰੂਟੀਨ ਆ ਭੈਣਾਂ ਦੀ ਹੈ ਨਾ। ਤੇ ਭੈਣਾਂ ਨੂੰ ਛੁੱਟੀ ਨਹੀਂ ਹੋ ਸਕਦੀ, ਭਾਵੇਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਨਾ, ਉਹ ਲੇਟ ਉੱਠਦੇ ਆ ਵੀ ਚੱਲ ਕੋਈ ਗੱਲ ਨਹੀਂ ਛੁੱਟੀ ਆ, ਤੇ ਪਰ ਭੈਣਾਂ ਨੂੰ ਨਾ ਛੁੱਟੀ ਕਦੀ ਹੋਈ ਤੇ ਨਾ ਹੋਣੀ ਹੈ ਨਾ। ਇਹ ਰੂਟੀਨ ਚੱਲੀ ਜਾਣੀ ਹੈ ਨਾ। ਸੋ ਇਹ ਗੱਲ ਹੈ। ਤੇ ਮੈਨੂੰ ਬਸ ਇੱਦਾਂ ਮੈਂ ਹਨੇਰੇ ਦੀ ਉੱਠੀ ਹੋਈ ਆ ਤੇ ਪਹਿਲਾਂ ਮੈਂ ਤੇ ਬਸ ਇੱਦਾਂ ਹੀ ਕੰਮ ਕਾਰ ਚੱਲੀ ਜਾਂਦੇ ਆ। ਤੇ ਹੁਣ ਮੇਰਾ ਕੰਮ ਫਿਨਿਸ਼ ਹੋਇਆ। ਤੇ ਤੁਹਾਨੂੰ ਪਤਾ ਵੀ ਅੱਜ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਰੱਖੇ ਸੀ ਨਾ ਗੁਰੂ ਗ੍ਰੰਥ ਸਾਹਿਬ ਜੀ ਦੇ, ਤਾਂ ਅੱਜ ਜਾਣੀ ਭੋਗ ਪਏ ਆ ਤੇ ਭੋਗ ਪੈ ਚੁੱਕੀ ਆ, ਤਾਂ ਭਾਈ ਜੀ ਹੁਣ ਕੀਰਤਨ ਕਰਨ ਡਏ ਆ। ਤਾਂ ਹੁਣ ਮੈਂ ਚੱਲਦੀ ਆ ਗੁਰਦੁਆਰਾ ਸਾਹਿਬ ਤੇ ਤਿਆਰੀ ਮੇਰੀ ਹੋ ਗਈ ਆ। ਤੇ ਦੁਪਹਿਰ ਦਾ ਵੀ ਮੈਂ ਸਾਰਾ ਖਾਣਾ ਖੁਣਾ ਬਣਾ ਕੇ ਰੱਖ ਲਿਆ ਨਾ, ਵੀ ਹੁਣ ਵੀ ਖਾ ਲਿਆ। ਤੁਹਾਨੂੰ ਪਤਾ ਛੁੱਟੀ ਵਾਲੇ ਦਿਨ ਬੱਚੇ ਪਰੌਂਠੇ ਖਾਂਦੇ ਹੁੰਦੇ ਆ ਤੇ ਉਹਨਾਂ ਨੂੰ ਪਰੌਂਠੇ ਲਾ ਕੇ ਦੇ ਦਿੱਤੇ। ਤੇ ਦੇਖੋ ਜੀ, ਗਰਮੀ ਵੀ ਇੰਨੀ ਹੈ ਨਾ, ਬਹੁਤ ਬੁਰਾ ਹਾਲ ਹੈ। ਪਰ ਖੈਰ ਜੋ ਰੋਟੀ ਪਾਣੀ ਜਿਹੜਾ ਆਪਾਂ ਖਾਣਾ ਉਹ ਤਾਂ ਕਰਨਾ ਕਰਨਾ ਪੈਣਾ ਨਾ ਆਪਾਂ ਨੂੰ। ਸੋ ਇਹ ਗੱਲ ਹੈ, ਤੁਸੀਂ ਸਾਰੇ ਜਾਣੇ ਹੈ ਨਾ ਸਾਡੇ ਲਾਈਵ 'ਚ ਆਇਆ ਕਰੋ ਸਾਢੇ ਕੁ ਅੱਠ ਵਜੇ ਰਾਤ ਨੂੰ, ਤੇ ਅਸੀਂ ਲਾਈਵ ਆਉਂਦੇ ਹੁੰਦੇ ਹਾਂ। ਉਸ ਟਾਈਮ ਸਾਡਾ ਫ੍ਰੀ ਹੁੰਦੇ ਹਾਂ, ਕੋਈ ਦਿਨੇ ਵਾਸਤੇ ਤੇ ਕੰਮਕਾਰ ਵਿੱਚ ਰਹੀਦਾ ਆ ਤੇ ਡਾਕਟਰ ਸਾਹਿਬ ਟਾਈਮ ਨਹੀਂ ਹੁੰਦਾ ਹੈਗਾ ਕਿ ਉਹਨਾਂ ਨਾਲ ਲਾਈਵ ਚੱਲਦੀ ਆ। ਤੇ ਬਹੁਤ ਸੋਹਣੇ ਭੈਣ ਭਰਾ ਜੁੜਦੇ ਆ ਤੇ ਬਹੁਤ ਵਧੀਆ ਹਾਸਾ ਮਜ਼ਾਕ ਹੁੰਦਾ ਨਾ, ਤੇ ਬਹੁਤ ਵਧੀਆ ਗੱਲਾਂ ਵੀ ਹੁੰਦੀਆਂ ਨਾ। ਤੇ ਰਾਤ ਹੱਦ ਹੋ ਗਈ, ਰਾਤ ਇੰਨੀ ਹੱਦ ਹੋ ਗਈ ਨਾ। ਤਾਂ ਉਹ ਭੈਣ ਜੀ ਹੋਣੀ ਆ ਇੱਧਰ ਵਿਲੇਜ ਲਾਈਫ ਵਾਲੇ, ਤੇ ਉਹਨਾਂ ਨੂੰ ਪੁੱਛਣ ਲੱਗ ਪਏ ਤੁਸੀਂ ਕੰਮ ਕੀ ਕਰਦੇ ਆ, ਮਤਲਬ ਭਾਜੀ ਹੁਣੀ ਕੀ ਕੰਮ ਜੋਬ ਕਰਦੇ ਜਾਂ ਕੋਈ, ਉਹ ਕਹਿੰਦੇ ਵੀ ਅਸੀਂ ਖੇਤੀ ਕਰਦੇ, ਜੱਟਾਂ ਨੇ ਖੇਤੀ ਕਰਨੀ ਹੁੰਦੀ ਹੈ ਨਾ। ਤੇ ਡਾਕਟਰ ਸਾਹਿਬ ਨੂੰ ਪੁੱਛਣ ਲੱਗ ਪਏ ਤੁਸੀਂ ਕੀ ਕੰਮ ਕਰਦੇ, ਡਾਕਟਰ ਸਾਹਿਬ ਨੇ ਆਪਣੇ ਕੰਮ ਬਣਾਤੇ ਵੀ ਮੈਂ ਕਿੰਨੇ ਕੰਮ ਕਰਦਾ ਨਾ। ਕਹਿੰਦੇ ਵੀ ਡਾਕਟਰੀ ਮੈਂ ਕਰ ਲੈਂਦਾ, ਖੇਤੀ ਮੈਂ ਕਰ ਲੈਂਦਾ, ਗੀਤ ਮੈਂ ਗੀਤ ਮੈਂ ਲਿਖ ਲੈਂਦਾ, ਗਾ ਮੈਂ ਲੈਂਦਾ, ਪੱਠੇ ਮੈਂ ਪਾ ਲੈਂਦਾ, ਤੇ ਬਾਕੀ ਹੋਰ ਕੀ ਰਹਿ ਗਿਆ, ਤੇ ਹੋਰ ਬਸ ਨਿੱਕੇ ਮੋਟੇ ਘਰ ਦੇ ਕੰਮ ਕਰ ਲੈਂਦਾ ਨਾ। ਤੇ ਯਾਨੀ ਬਹੁਤ ਹੀ ਹਾਸਾ ਪਿਆ ਇਸ ਲਾਈਵ ਵਿੱਚ, ਤੁਸੀਂ ਜ਼ਰੂਰ ਲਾਈਵ ਦੇਖਿਓ, ਸਾਡੀ ਲਾਈਵ ਵਿੱਚ ਜ਼ਰੂਰ ਤੁਸੀਂ ਭੈਣ ਭਰਾ ਆਇਆ ਕਰੋ ਹਨਾ। ਤੇ ਉਹ ਭੈਣ ਕਹਿੰਦੇ ਵੀ ਇਹ ਤਾਂ ਫਿਰ ਉਹ ਤੁਹਾਡੀ ਗੱਲ ਹੋ ਗਈ ਵੀ ਜਿਹੜੇ ਆਪਣੇ ਮੁੱਖ ਮੰਤਰੀ, ਸਾਬਕਾ ਮੁੱਖ ਮੰਤਰੀ ਚੰਨੀ, ਚਰਨਜੀਤ ਸਿੰਘ ਚੰਨੀ ਰਹਿ ਚੁੱਕੇ ਨਾ, ਉਹ ਵੀ ਤਾਂ ਕਹਿੰਦੇ ਹੁੰਦੇ ਸੀਗੇ ਵੀ ਮੈਂ ਹਨਾ ਮੈਂ ਮੈਂ ਬੱਕਰੀ ਵੀ ਚੋ ਲੈਂਦਾ, ਮੈਂ ਵਿਆਹ ਦੇ ਟੈਂਟ ਵੀ ਲਾ ਲੈਂਦਾ, ਮੈਂ ਮੰਜਾ ਵੀ ਬੁਣ ਲੈਂਦਾ, ਮੈਂ ਹਰੇਕ ਕੰਮ ਕਰ ਲੈਂਦਾ।
ਤੇ ਡਾਕਟਰ ਸਾਹਿਬ ਉਹਨਾਂ ਨੇ ਭੈਣ ਨੇ ਅਹੁਦਾ ਦੇ ਦਿੱਤਾ ਵੀ ਕਹਿੰਦੇ ਤੁਸੀਂ ਤਾਂ ਬਸ ਉਹਨਾਂ ਵਾਲਾ ਹਾਲ ਤੁਹਾਡਾ ਤਾਂ ਉਹ ਵੀ ਇੰਨੇ ਕੰਮ ਕਰ ਲੈਂਦੇ, ਤੁਸੀਂ ਵੀ ਇੰਨੇ ਕੰਮ ਕਰ ਲੈਂਦੇ ਆ। ਤੇ ਮੈਂ ਸਮਾਂ ਸੰਡੀ ਸੀਗੀ, ਮੈਂ ਕਿਹਾ ਤੁਸੀਂ ਇਹ ਵੀ ਦੱਸਣਾ ਸੀਗਾ ਵੀ ਵਿਚੋਲੇ ਵੀ ਬਣ ਵਿਚੋਲੇ ਵੀ ਬਣ ਲੈਂਦਾ ਹੈ ਤੇ ਨਾਲ ਗਾਲਾਂ ਵੀ ਖਾ ਲੈਂਦਾ ਆ। ਤੇ ਬਸ ਇੱਦਾਂ ਹੀ ਲਾਈਫ ਚੱਲਦੀ ਰਹਿੰਦੀ, ਬਹੁਤ ਵਧੀਆ ਇੰਟਰਸਟਿੰਗ ਭੈਣ ਭਰਾ ਜੁੜਦੇ ਆ ਤੇ ਗੱਲਾਂ ਬਾਤਾਂ ਹੁੰਦੀਆਂ। ਤੇ ਡਾਕਟਰ ਸਾਹਿਬ ਦਾ ਸੁਭਾਅ ਵੀ ਇਹਨਾਂ ਦਾ ਹਾਸੇ ਵਾਲਾ ਹੈ ਨਾ, ਤੇ ਉਹ ਫਿਰ ਇਹਦੇ ਹੱਸਦੇ ਰਹਿੰਦੇ ਆ ਤੇ ਭੈਣ ਭਰਾ ਜਿਹੜੇ ਜੁੜੇ ਹੁੰਦੇ ਆ ਤੇ ਉਹ ਵੀ ਮਜ਼ਾਕ ਕਰਦੇ ਰਹਿੰਦੇ, ਉਹਨਾਂ ਜੀ ਕਰਦਾ ਨਹੀਂ ਲਾਈਵ ਜਾਣ ਤੋਂ ਹਨਾ। ਤੇ ਸਾਡਾ ਫਿਰ ਇੱਕ ਘੰਟਾ ਹੋ ਜਾਂਦਾ ਲਾਈਵ ਸੀ, ਇਹ ਤੋਂ ਵੱਧ ਨਹੀਂ ਹੁੰਦਾ। ਜੇ ਹਾਂ ਭੈਣ ਭਰਾ ਜੁੜਦੇ ਆ ਵਧੀਆ ਹਨਾ, ਤੇ ਫਿਰ ਆਪਾਂ ਅੱਗੇ ਲਾਈਵ ਨੂੰ ਵਧਾ ਲਈਦਾ ਆ। ਤੇ ਇਹ ਕਰਕੇ ਤੁਸੀਂ ਸਾਰਿਆਂ ਨੇ ਲਾਈਵ 'ਚ ਆਇਆ ਕਰੋ ਤੇ ਬਹੁਤ ਵਧੀਆ ਟਾਈਮ ਪਾਸ ਹੋ ਜਾਂਦਾ ਆ। ਸਾਡਾ ਇੱਕ ਘੰਟਾ ਤਾਂ ਐਵੇਂ ਨਿਬੜ ਜਾਂਦਾ, ਜੇ ਆਪਾਂ ਕਹੀਏ ਨਾ ਵੀ ਸਾਡਾ ਟਾਈਮ ਨਹੀਂ ਪਾਸ ਹੁੰਦਾ। ਬਹੁਤ ਸੋਹਣਾ ਭੈਣ ਆਉਂਦੇ ਨਵੇਂ ਨਵੇਂ ਜਿੱਦਾਂ ਕਹਿ ਲਓ ਵੀ ਆਉਂਦੇ ਆ ਤੇ ਵਧੀਆ ਟਾਈਮ ਲੱਗ ਜਾਂਦਾ ਇੱਦਾਂ ਹੀ ਬਸ ਨਾ। ਦੇਖੋ ਜੀ, ਇੱਥੇ ਲੈ ਕੁਛ ਨਹੀਂ ਆਇਆ, ਸਿਰਫ ਹਾਸਾ ਮਜ਼ਾਕ ਆ। ਤੇ ਬਸ ਪਿਆਰ ਨਾਲ ਰਿਹਾ ਕਰੋ, ਨਫ਼ਰਤ ਨਾ ਕਰਿਆ ਕਰੋ ਤੇ ਨਾਲੇ ਜੈਲਸ ਨਾ ਕਰਿਆ ਕਰੋ, ਸਪੋਰਟ ਕਰਿਆ ਕਰੋ। ਕੋਈ ਵੀ ਕੋਈ ਵੀ ਫੀਲਡ ਦਾ ਭੈਣ ਭਰਾ ਜਾਂ ਕਿਸੇ ਵੀ ਫੀਲਡ ਜਾਣਾ ਚਾਹੁੰਦਾ ਆ, ਜਾਂ ਉਹ ਆਪਣਾ ਬਿਜ਼ਨਸ ਕਰਨਾ ਚਾਹੁੰਦਾ, ਜਾਂ ਉਹ ਸਿੰਗਿੰਗ ਲਾਈਨ ਦੇ ਵਿੱਚ ਕੁਛ ਵੀ ਹੈ ਨਾ, ਤੇ ਵੱਧ ਤੋਂ ਵੱਧ ਉਹਦੀ ਸਪੋਰਟ ਕਰਿਆ ਕਰੋ ਤਾਂ ਜੋ ਉਹਨੂੰ ਅੱਗੇ ਵਧਣ ਦਾ ਹੌਸਲਾ ਮਿਲਦਾ ਨਾ ਭੈਣਾਂ ਭਰਾਵਾਂ ਦੇ ਨਾਲ। ਤੇ ਜੈਲਸ ਨਾ ਕਰਿਆ ਕਰੋ, ਜੈਲਸ ਇੱਕ ਬਹੁਤ ਮਾੜੀ ਗੱਲ ਜਿਹਨੂੰ ਕਹਿੰਦੇ ਈਗੋ ਹੈ ਨਾ, ਈਗੋ ਨਾ ਕਰਿਆ ਕਰੋ। ਤੇ ਬਸ ਤੁਹਾਡੇ ਅੱਗੇ ਰਿਕੁਐਸਟ ਹੈ, ਬਸ ਸਾਥ ਦਿਆ ਕਰੋ ਨਾ ਤੁਸੀਂ, ਠੀਕ ਹੈ ਜੀ। ਤੇ ਹੁਣ ਮੈਂ ਵੀ ਜਾ ਕੇ ਆਪਣੇ ਜਿਹੜੇ ਪਾਪ ਧੋ ਲਵਾਂ ਕਰਨ ਸਹੀ ਕਰ ਲਵਾਂ ਨਾ ਆਪਣੇ, ਤੇ ਜਾਨੀ ਗੁਰਦੁਆਰਾ ਸਾਹਿਬ ਮੈਂ ਵੀ ਹੁਣ, ਤੇ ਰੋਟੀ ਪਾਣੀ ਬੱਚਿਆਂ ਨੂੰ ਖਵਾਤਾ ਤੇ ਆਪ ਵੀ ਇੱਕ ਅੱਧੀ ਖਾ ਲਈ ਮੈਂ ਨਾ। ਤੇ ਗੁਰਦੁਆਰਾ ਸਾਹਿਬ ਪਕੌੜੇ ਆ, ਜਾ ਕੇ ਪਕੌੜੇ ਛਕਦੇ ਆ। ਪਕੌੜੇ ਛਕਣ ਤੋਂ ਬਾਅਦ, ਭੋਗ ਪੈਣ ਤੋਂ ਬਾਅਦ ਫਿਰ ਲੰਗਰ ਛਕਾਂਗੇ ਹਨਾ। ਤੇ ਮੈਂ ਕਿਹਾ ਪਕੌੜੇ ਕੀ ਖਾਣੇ ਆ, ਪਹਿਲਾਂ ਜਾ ਕੇ ਪਹਿਲਾਂ ਇੱਕ ਅੱਧਾ ਫੁਲਕਾ ਖਾ ਕੇ ਜਾਓ ਘਰੋਂ ਨਾ। ਇਹਨਾਂ ਇਹਨਾਂ ਖਾਲੀ ਪੇਟ ਪਕੌੜੇ ਖਾ ਲਏ ਫਿਰ ਗੈਸ ਬਣ ਜਾਂਦੀ ਆ, ਤੇ ਇਸ ਕਰਕੇ ਆਪਾਂ ਨੂੰ ਬਹੁਤ ਚੀਜ਼ਾਂ ਦੇਖਣੀਆਂ ਪੈਂਦੀਆਂ। ਤੇ ਸੋ ਇਹ ਗੱਲ ਆ, ਤੁਸੀਂ ਸਾਰੇ ਸਪੋਰਟ ਰੱਖਿਆ ਕਰੋ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ।
ਦੇਖੋ, ਜਿੱਥੇ ਮਹਾਂਪੁਰਖ ਇਸ ਧਰਤੀ ਤੇ ਚਰਨ ਵਾਰੇ ਕਰਦੇ ਹੈ, ਉਹ ਧਰਤੀ ਧਰਤੀ ਚਰਨ ਵਾਰੇ ਕਰ ਜਾਂਦੀ ਹੈ।
ਬਾਬਾ ਜੀ ਕਹਿੰਦੇ ਆਓ ਜਿਹੜੇ ਘਰਾਂ 'ਚ ਬੈਠੇ ਆ ਹੁਣ ਸੰਗਤ ਆਓ ਹਨਾ, ਤਾਂ ਕਿ ਸੰਗਤ ਕਰੋ, ਬੈਠੋ ਆ ਕੇ ਨਾ।
ਮੈਂ ਆਪ ਜੀ ਦਾ ਪਹਿਲੋਂ
ਹਾਂ ਠੀਕ ਆ ਬਾਬਾ ਜੀ, ਆਉਂਦੇ ਬਸ ਹੁਣ।
ਮਤਲਬ ਮਹਾਂਪੁਰਸ਼ਾਂ ਦੀ ਬਾਣੀ, ਉਹਨਾਂ ਮਹਾਂਪੁਰਸ਼ਾਂ ਸੰਤਾਂ ਦੀ ਬਾਣੀ।
ਟੁੱਟੇ ਪੈਸੇ ਮੇਰੇ ਉਹ ਪਏ ਹੋਏ ਆ।
ਗਿਆਰਾਂ ਬਹੱਤਰ ਕੋਟੀ
ਚਲੋ ਠੀਕ ਆ, ਭੋਗ ਤੋਂ ਆ ਕੇ ਫਿਰ ਤੁਹਾਨੂੰ ਮਿਲਦੇ ਆ ਤੇ ਫਿਰ ਗੱਲਾਂ ਬਾਤਾਂ ਕਰਦੇ ਆ ਜਿਹੜੀਆਂ ਰਹਿ ਗਈਆਂ ਨਾ ਭੈਣਾਂ ਭਰਾਵਾਂ ਦੇ ਨਾਲ।
ਉਹਨਾਂ ਦੀ ਬਾਣੀ ਵਿੱਚ
ਚਲੋ ਜੀ।
ਅੱਜ ਅਕਾਲ ਪੁਰਖ ਨੇ।